ACP India ਪ੍ਰਣਾਮ। 1978 ਬੈਚ ਦੇ ਆਰੀਆ ਸੀਨੀਅਰ ਸੈਕੰਡਰੀ ਸਕੂਲ ਧੂਰੀ ਦੇ ਵਿਦਿਆਰਥੀਆਂ ਨੇ ਅੱਜ ਸਥਾਨਕ ਰੈਸਟੋਰੈਂਟ ਸੰਗਰੂਰ ਰੋਡ ਵਿਖੇ ਇੱਕ ਮੀਟਿੰਗ ਕੀਤੀ, ਜਿਸ ਵਿੱਚ ਪੜ੍ਹਾਈ ਦੇ ਦੌਰਾਨ ਅਲੱਗ-ਅਲੱਗ ਸ਼ਹਿਰਾਂ ਵਿੱਚ ਰਹਿੰਦੇ ਇਹ ਮਿੱਤਰ ਅੱਜ ਧੂਰੀ ਵਿਖੇ ਇਕੱਠੇ ਹੋਏ, ਜਿਨ੍ਹਾਂ ਨੇ ਸਕੂਲ ਦੀ ਬਿਹਤਰੀ ਲਈ ਅੱਜ ਇੱਕ ਪ੍ਰਣ ਕੀਤਾ ਕਿ ਜਦ ਅਸੀਂ ਸਕੂਲ ਦੇ ਵਿੱਚ ਪੜ੍ਹਦੇ ਸੀ ਤੇ ਉਦੋਂ ਤੋਂ ਹੁਣ ਤੱਕ ਅਸੀਂ ਜੋ ਸਕੂਲ ਦੇ ਵਿੱਚ ਦੇਖਿਆ ਤੇ ਜੋ ਸਕੂਲ ਦੀ ਡਿਵੈਲਪਮੈਂਟ ਲਈ ਅਸੀਂ ਸੋਚਿਆ, ਉਹ ਸਕੂਲ ਦੀ ਡਿਵੈਲਪਮੈਂਟ ਹੁਣ ਅਸੀਂ ਆਪਣੇ ਯਾਰ ਦੋਸਤ ਇਕੱਠੇ ਹੋ ਕੇ 1978 ਦੇ ਬੈਚ ਇਕੱਠੇ ਹੋ ਕੇ ਉਹ ਇਸ ਉਪਰਾਲੇ ਨੂੰ ਕਰਨਗੇ ਅਤੇ ਨਾਲ ਹੀ ਸਕੂਲ ਨੂੰ ਹੋਰ ਚੰਗਾ ਬਣਾਇਆ ਜਾਵੇਗਾ। ਆਓ ਦੇਖਦੇ ਹਾਂ ਸਾਡੇ ਸਹਿਯੋਗੀ ਨਰੇਸ਼ ਖੱਤਰੀ ਦੇ ਨਾਲ ਪੂਰੀ ਖਬਰ।
ਆਪਾਂ ਹਾਇਰ ਸੈਕੰਡਰੀ ਪਾਸ ਕਰੀ ਹੈ, ਨਾਲ ਦੀ ਨਾਲ ਮੈਨੂੰ ਜੌਬ ਮਿਲ ਗਈ ਖਾਦੀ ਗ੍ਰਾਮ ਉਦਯੋਗ ਦੇ ਵਿੱਚ। ਉਸ ਤੋਂ ਬਾਅਦ ਸਟੈਪ ਬਾਈ ਸਟੈਪ ਮੈਂ ਐਜ਼ ਏ ਸੈਕਟਰੀ ਡਿਸਟ੍ਰਿਕਟ ਸੰਗਰੂਰ ਦਾ ਰਿਟਾਇਰ ਹੋਇਆ।
ਪੁਰਾਣੇ ਯੋਗਾ ਇੰਸਟ੍ਰਕਟਰ ਵੀ ਰਹੇ ਹੈ।
ਅੱਛਾ, ਵੈਰੀ ਗੁੱਡ। ਮੈਂ ਆਪਣੀ ਚੱਕੀ ਬਣਾ ਲਈ, ਚੱਕੀ ਲਾਈ ਹੋਈ ਆ ਧੋਬੀ ਘਾਟ ਚੌਕ ਦੇ ਵਿੱਚ। ਤੇ ਸ਼ਾਮ ਨੂੰ ਜਦੋਂ ਸ਼ਾਮ ਹੋ ਜਾਂਦੀ ਹੈ, ਆਪਾਂ ਆਪਣੇ
ਚਿਮਨਾ ਨਾਲ ਚਿਮਨਾ।
ਚਮਨ ਦਾ ਪੱਪੂ।
ਚਿਮਨਾ।
ਚਿਮਨਾ।
ਚਿਮਨਾ, ਚਿਮਨਾ।
ਅਰੇ ਬੋਲੇ ਨਹੀਂ ਨਾ ਤੁਸੀਂ ਕੁਛ।
10ਵੀਂ ਕੀਤੀ ਆਰੀਆ ਸਕੂਲ ਚ। ਫਿਰ ਮੇਰਾ ਮਨ ਸੀ, ਸਾਡੇ ਸਾਰੇ ਭਾਈ ਭੈਣ ਨਾ 40-50 ਸਾਲ ਪਹਿਲਾਂ ਤੋਂ ਚੰਡੀਗੜ੍ਹ ਪੜ੍ਹੇ ਨੇ। ਮੇਰੇ ਸਿਸਟਰਾਂ ਵਗੈਰਾ ਸਭ 40-50 ਸਾਲ ਪਹਿਲਾਂ, ਸਭ ਨੇ ਇੱਕੋ ਜਿਹੇ ਚੰਡੀਗੜ੍ਹ ਪੜ੍ਹਨਾ। ਪਲੱਸ 1 ਹਾਇਰ ਸੈਕੰਡਰੀ ਦੇ ਨੰਬਰ ਆ ਜਾਂਦੇ ਸੀ, ਪਲੱਸ 2 ਇਹਨਾਂ ਦੇ ਨੰਬਰ ਨਹੀਂ ਆਉਂਦੇ।
ਤੇ 88 ਚ ਮੈਂ ਮੈਡੀਕਲ ਸਟੋਰ ਖੋਲ੍ਹ ਲਿਆ। ਪਹਿਲਾਂ ਮਤਲਬ ਫਾਰਮੇਸੀ ਕਰਕੇ, ਉਦੋਂ ਪਹਿਲਾਂ ਗ੍ਰੈਜੂਏਸ਼ਨ ਕੀਤੀ ਕਮਰਸ।
ਮਹਿਲ
ਮਰਜ਼ੀ ਆਓ, ਦਰਸ਼ਨ ਦਿਓ, ਠੀਕ ਹੈ ਜੀ। ਬਸ ਇਹ ਇੰਨੀ ਕੁ
ਫਿਰ ਅਗਲੀ ਮੀਟਿੰਗ ਉੱਥੇ ਹੀ ਰੱਖਦੇ ਆ।
ਰੱਖੋ, ਰੱਖੋ, ਹਾਂਜੀ ਆਓ।
ਉਹ ਮੇਰੇ ਫਾਦਰ ਐਸਡੀਓ ਹੁੰਦੇ ਸੀ ਇੱਥੇ, ਤੇ ਉਹ ਸਾਰੇ ਮੈਨੂੰ ਯੋਗੇਸ਼ ਘੱਟ ਤੇ ਐਸਡੀਓ ਜ਼ਿਆਦਾ ਕਹਿੰਦੇ ਸੀ। ਇੱਥੋਂ ਪਾਸ ਆਊਟ ਕਰਕੇ ਫਿਰ ਅਸੀਂ ਸੰਗਰੂਰ ਗਏ, ਗਵਰਨਮੈਂਟ ਰਣਬੀਰ ਕਾਲਜ। ਰਣਬੀਰ ਕਾਲਜ ਤੋਂ ਪੜ੍ਹ ਕੇ ਫਿਰ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਤੋਂ ਮਕੈਨੀਕਲ ਇੰਜੀਨੀਅਰਿੰਗ ਕੀਤੀ। ਮਕੈਨੀਕਲ ਇੰਜੀਨੀਅਰਿੰਗ ਕਰਕੇ ਫਿਰ ਸੰਗਰੂਰ ਤੋਂ, ਸੋਲਨ ਤੋਂ ਥੋੜ੍ਹੀ ਦੇਰ ਬਿਜ਼ਨਸ ਕੀਤਾ, ਵੈਸੇ ਜੌਬ ਵੀ।
ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਵੀ ਸਾਰੇ ਨੂੰ ਖੁਸ਼ੀ ਖੁਸ਼ੀ ਆਪਾਂ ਮਿਲਦੇ ਰਹੀਏ ਤੇ ਲੰਮੀ ਉਮਰਾਂ ਬਖਸ਼ੇ ਸਾਨੂੰ।
ਚਲੋ, thank you, thank you.
Thank you.
ਹਾਂ ਬਾਈ, ਵਿਨੋਦ।
ਉਹ ਖੜਾ ਬਈ।
ਮੇਰਾ ਨਾਮ ਤਾਂ ਵੈਸੇ ਵਿਨੋਦ ਸ਼ਰਮਾ ਹੈ, ਉੱਥੇ ਜਾ ਕੇ ਮੈਂ ਵਿਨੋਦ ਪਟਿਆਲਾ ਲਿਖਣਾ ਸ਼ੁਰੂ ਕਰਤਾ। 85 ਚ ਚਲਾ ਗਿਆ ਸੀ ਚੰਡੀਗੜ੍ਹ, ਉੱਥੇ ਕਾਰਪੋਰੇਸ਼ਨ ਹੈ ਸਿਡਕੋ ਚੰਡੀਗੜ੍ਹ।
ਮੇਰਾ ਬਿਜ਼ਨਸ ਹੈਗਾ ਅਲਮੂਨੀਅਮ ਦਾ, ਤੇ ਇੱਕ ਬੇਟੀ ਹੈ, ਇੱਕ ਬੇਟਾ। ਬੇਟੀ ਮੈਰਿਡ ਆ ਹੈਦਰਾਬਾਦ, ਤੇ ਬੇਟਾ ਮੇਰੇ ਨਾਲ ਹੀ ਹੈ ਜੀ, ਜੋਬ ਕਰਦਾ ਅਭੀ।
ਚਲੋ, ਵੈਰੀ ਗੁੱਡ।
ਹਾਂਜੀ, ਮਾਈਸੈਲਫ ਸੁਖਪਾਲ ਗੁਪਤਾ।
ਮੈਂ ਪਹਿਲਾਂ ਪੁਰਾਣੇ ਟਾਈਮ ਤੋਂ ਅਕਾਊਂਟਸ ਦਾ ਕੰਮ ਕਰਦਾ ਸੀ। ਪਿਛਲੇ ਕੁਝ ਸਾਲਾਂ ਤੋਂ ਮੈਂ ਦਿੱਲੀ ਸ਼ਿਫਟ ਹੋ ਗਿਆ ਸੀਗਾ। ਉੱਥੇ ਮੈਂਨੇ ਬਿਜ਼ਨਸ ਕੀਤਾ, CCTV camera ਤੇ ਲਾਇਬ੍ਰੇਰੀ ਵਗੈਰਾ। ਡਿਊ ਟੂ ਮੇਰੀ ਹੈਲਥ ਪ੍ਰੋਬਲਮ ਮੈਂ ਉਹ ਬਿਜ਼ਨਸ ਡ੍ਰੌਪ ਕਰਤਾ। ਫਿਲਹਾਲ ਇੱਕ ਸਾਲ ਤੋਂ ਮੈਂ ਉਰੇ ਦੁਬਾਰੇ ਸ਼ਿਫਟ ਹੋਈ।
Very very
very
ਕਰਨੀ ਹੈ।
ਵੈਰੀ। ਹਾਂਜੀ।
ਮੈਂ ਸੁਦੇਸ਼ ਕੁਮਾਰ ਵਰਮਾ, ਧੂਰੀ, ਮਤਲਬ ਜਿਊਲਰੀ ਦਾ ਕੰਮ ਆ ਆਪਣਾ, ਫੈਂਸੀ ਜਿਊਲਰ।
ਹਾਂਜੀ।
ਠੀਕ ਹੈ, ਦੋ ਬੱਚੇ।
ਅੱਛਾ ਵੀ ਇੱਦਾਂ ਹੈ, ਮੈਂ ਪਹਿਲਾਂ ਡਿਪਲੋਮਾ ਕੀਤਾ ਸਾਫਰ 'ਚ, ਫਿਰ ਸਾਫਰ 'ਚ ਮੈਂ ਨਾਲ ਦੀ ਨਾਲ ਹੀ AMI ਕਰਕੇ ਡਿਗਰੀ ਕਰ ਲਈ ਤੇ ਫਿਰ ਰੇਲਵੇ 'ਚ ਜੋਬ ਸ਼ੁਰੂ ਕਰਤੀ, ਰੇਲਵੇ ਨੇ ਸਿਲੈਕਟ ਕੀਤਾ ਤੇ ਐਜ਼ SDO ਮੈਂ ਜੋ
ਮੇਰਾ ਨਾਮ ਰਕੇਸ਼ ਕੁਮਾਰ ਜੀ, ਮੈਂ ਪ੍ਰਾਪਰਟੀ ਦਾ ਕੰਮ ਕਰਦਾ ਧੂਰੀ ਜੀ।
ਨਾਲ ਐ ਕਹਿੰਦੇ ਸਾਬਣ ਵਾਲੇ ਕਹਿੰਦੇ।
ਉਹ ਮੇਰਾ ਭਰਾ ਬੈਠਾ ਹੈ, ਬਾਕੀ ਡਿਟੇਲ ਸਾਰੇ ਜਿਹੜੇ ਸ਼ਿਵ ਜੀ ਦੱਸ
ਪਛਾਣ ਯਾਰ।
ਅਸਲ ਦਾ ਪਿੱਛੇ
ਸਾਡਾ ਸਾਬਣ ਦਾ ਕੰਮ ਹੈ ਜੀ ਤੇ
ਮੈਂ PW ਚੋਂ ਐਜ਼ ਐਕਸੀਅਨ ਰਿਟਾਇਰ ਹੋਈ, ਸਿਵਲ ਇੰਜੀਨੀਅਰ ਸੀ ਤੇ ਮੇਰੇ ਦੋ ਬੱਚੇ ਨੇ।
ਸੀ ਪੱਕੀ।
ਬੇਟਾ ਇੱਕ ਬੇਟੀ, ਬੇਟਾ BTech MBA, Gurgaon settle ਹੈ। ਬੇਟੀ ਮੇਰੀ ਡਾਟਾ ਸੈਕਟਰੀ ਹੈ, ਉਹ ਬੰਗਲੌਰ ਸਰਵਿਸ ਕਰਦੀ ਹੈ।
ਸਾਡੀ ਹੈ ਨਹੀਂ ਸੀ।
ਬੇਟੀ ਨੇ ਮੈਰਿਜ ਕਰਤੀ, ਮੇਰੇ ਪੋਤਾ ਵੀ ਹੈਗਾ।
ਵੈਰੀ
ਉਹ ਮੇਰੇ ਮੈਂ ਆਪਕੋ
ਵਾਰੀ ਹਾਇਰ ਸੈਕੰਡਰੀ ਦੇ ਵਿੱਚ ਸਾਇੰਸ ਬੁੱਕ ਚੱਲਿਆ 77 ਦੀ ਗੱਲ। ਪ੍ਰੋਫੈਸਰ ਮਹੇਸ਼ਵਰੀ ਜੀ, ਉਹ ਸਾਇੰਸ ਮਹੇਸ਼ਵਰੀ ਜੀ, ਮਹੇਸ਼ਵਰੀ ਜੀ। ਇਹਨਾਂ ਨਾਲ ਗੱਲ ਕਰਨੀ ਉਹਨਾਂ ਦੀ ਉਹ ਹੈ ਜੀ।
ਸੀ।
ਜੀ ਵੀ ਨਾਲ ਜੁੜਿਆ ਹੋਇਆ। ਪਹਿਲਾਂ ਰਵੀ ਨਾਲ, ਹੋਰ ਨਾਲ, ਕਈਆਂ ਨਾਲ ਉਹ ਸੀ ਵੀ ਸਾਰੇ ਸਟੂਡੈਂਟ ਇਕੱਠੇ, ਬੜੀ ਮਨ ਤੋਂ ਕਾਫੀ ਦੇਰ ਦੀ ਉਹ ਸੀ। ਮੈਂ ਤੇ ਆਪਣਾ ਇੱਕ ਦੋ ਬੇਟੇ ਹੈ, ਇੱਕ ਬੇਟਾ ਇੱਥੇ ਐਡਵੋਕੇਟ ਹੈ ਹੋਰ ਧੂਰੀ, ਇੱਕ ਬੇਟਾ ਗਾਰਮੈਂਟਸ ਦਾ ਕੰਮ ਹੈ ਮੇਰਾ, ਗਾਰਮੈਂਟਸ ਦਾ ਮੇਰੇ ਨਾਲ ਕੰਮ ਕਰ ਰਿਹਾ। ਮਿਸਿਜ਼ ਹਾਊਸ ਵਾਈਫ ਹੈ।
ਦੋਸਤੋ, ਮੇਰਾ ਨਾਮ ਹੈ ਤਰਸੇਮ ਗੁਪਤਾ ਜੀ। ਬੇਟੇ ਆਪਣੇ ਦੋ ਬੇਟੇ ਹੈ, ਇੱਕ ਬੇਟੀ ਹੈ। ਤੇ ਬੇਟਾ ਬੜਾ
ਸ਼ੇਰਪੁਰੀਆ ਵੀ।
ਸ਼ੇਰਪੁਰੀਆ ਵੀ।
ਗੋਲ ਸਿਲੰਡਰ ਵਾਲਾ।
ਪਹਿਲਾਂ ਸਾਡਾ ਪੁਰਾਣਾ ਸਾਈਕਲਾਂ ਦਾ ਕੰਮ ਸੀ, ਫਿਰ ਫੀਲਡ ਦਾ ਕੰਮ ਸੀ।
ਧੂਰੀ ਦਾ ਸਟੂਡੈਂਟ ਜੋ ਕਿ ਅੱਜ ਆਪਣੇ ਸਾਥੀਆਂ ਦੇ ਨਾਲ ਇਹ ਫਕਰ ਮਹਿਸੂਸ ਕਰ ਰਿਹਾ ਹਾਂ ਕਿ ਅੱਜ ਅਸੀਂ ਪੂਰੇ 47 ਸਾਲ ਬਾਅਦ, ਇਹ 1978 ਤੋਂ ਬਾਅਦ ਇਕੱਠੇ ਹੋਏ ਹਾਂ। ਮੈਨੂੰ ਇਹ ਬੜਾ ਮਾਣ ਹੈ ਕਿ ਸਾਡੇ ਛੋਟੇ ਜਿਹੇ ਬੁਲਾਵੇ ਦੇ ਉੱਤੇ ਸਾਡੇ ਸਾਰੇ ਸਾਥੀ ਕੋਈ ਦਿੱਲੀ ਤੋਂ, ਚੰਡੀਗੜ੍ਹ ਤੋਂ, ਲੁਧਿਆਣੇ ਤੋਂ, ਜਗਰਾਵਾਂ ਤੋਂ, ਬੜੀ ਦੂਰੋਂ ਦੂਰੋਂ ਇੱਕ ਛੋਟੇ ਜਿਹੇ ਸੱਦੇ ਤੇ ਇੱਥੇ ਆਏ ਨੇ ਔਰ ਗਾਹਾਂ ਨੂੰ ਵੀ ਅਸੀਂ ਇਸੇ ਤਰ੍ਹਾਂ ਫੰਕਸ਼ਨ ਕਰਦੇ ਰਹਾਂਗੇ। ਇਹ ਸਾਡਾ ਪਹਿਲਾ ਫੰਕਸ਼ਨ ਹੈ, ਹੋ ਸਕਦਾ ਇਹਦੇ ਵਿੱਚ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਤਾਂ ਉਹ ਅਸੀਂ ਅੱਗੇ ਤੋਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇੱਕ ਛੋਟੇ ਜਿਹੇ ਸੁਨੇਹੇ ਦੇ ਉੱਤੇ ਜਿਹੜਾ ਕਿ ਸ਼ਾਰਟ ਟਾਈਮ ਦਾ ਸੀਗਾ, ਫੇਰ ਵੀ 30 ਮੈਂਬਰਾਂ ਦੇ ਲਗਭਗ ਸਾਡੇ ਮੈਂਬਰ ਅੱਜ ਸਾਡੇ ਵਿਦਿਆਰਥੀ, ਵਿਦਿਆਰਥੀ ਇਹ ਕਹਿ ਸਕਦੇ ਇਹਨਾਂ ਨੂੰ, ਜਿਹੜੇ ਪੁਰਾਣੇ ਨੇ ਵਿਦਿਆਰਥੀ ਇਕੱਠੇ ਹੋਏ ਆ, ਚਾਹੇ ਇਹ ਬਜ਼ੁਰਗ ਹੋ ਗਏ ਨੇ ਪਰ ਫਿਰ ਵੀ ਵਿਦਿਆਰਥੀ ਹੀ ਕਹੇ ਜਾਣਗੇ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਬਾਕੀ ਸਾਡੇ ਯੋਗੇਸ਼ ਜੀ ਇਸ ਤੋਂ ਬਾਅਦ ਦੱਸਣਗੇ।
ਬਜ਼ੁਰਗ ਕਿਹਨੂੰ ਕਹਿਣਾ ਭਾਈ?
ਮੈਂ ਯੋਗੇਸ਼ ਕੋਚਰ ਜੀ, ਮੈਂ ਲੁਧਿਆਣੇ ਤੋਂ ਆ। ਇਹ ਬਸ ਇੱਕਦਮ ਹੀ ਆ ਮੇਰੇ ਵਿਨੋਦ ਜੀ ਨੇ, ਸਾਡੇ ਮੋਨੀਟਰ ਹੁੰਦੇ ਸੀ, ਇਹਨਾਂ ਦਾ ਮੈਨੂੰ ਫੋਨ ਆਇਆ ਕਿ ਮੈਂ 7 ਤਰੀਕ ਨੂੰ ਧੂਰੀ ਆ ਰਿਹਾ ਤੇ ਕੋਈ ਗੈਟ ਟੂਗੇਦਰ ਅਰੇਂਜ ਕਰੋ। ਮੈਂ ਗਰੁੱਪ 'ਚ ਮੈਸੇਜ ਪਾਇਆ, ਉਸ ਤੋਂ ਬਾਅਦ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲਿਆ। ਧੂਰੀ ਦੇ ਜਿਹੜੇ ਲੋਕਲ ਸਾਡੇ ਬੈਚਮੇਟ ਸੀਗੇ, ਸਾਡੇ ਦੋਸਤ ਸੀ, ਉਹਨਾਂ ਨੇ ਕੱਲ੍ਹ ਸ਼ਾਮ ਤੋਂ ਲੈ ਕੇ ਕੱਲ੍ਹ 2 ਘੰਟਿਆਂ ਦੇ ਅੰਦਰ ਹੀ, ਅਸੀਂ ਉਮੀਦ ਕਰਦੇ ਸੀ ਵੀ ਅਸੀਂ 10-12 ਬੰਦੇ ਇਕੱਠੇ ਹੋਵਾਂਗੇ, ਲੇਕਿਨ ਇਹਨਾਂ ਨੇ ਕਮਾਲ ਕਰਤੀ। ਕੁਝ ਘੰਟਿਆਂ ਦੇ ਵਿੱਚ ਹੀ ਇੰਨੀ ਮਿਹਨਤ ਕਰਕੇ 30 ਬੰਦਿਆਂ ਦਾ ਅਸੀਂ ਇੱਥੇ ਇਕੱਠੇ ਹੋਏ ਹਾਂ ਔਰ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਵੀ ਅਸੀਂ ਸਾਰੇ ਅੱਜ ਦੀ ਡੇਟ 'ਚ ਬੜੇ ਵੈਲ ਸੈਟਲਡ ਆ, ਸਾਡੇ ਸਾਰਿਆਂ ਦੇ ਬੱਚੇ ਵੈਲ ਸੈਟਲਡ ਹੈ। ਸਾਨੂੰ ਇਸ ਸਕੂਲ ਤੋਂ ਬਹੁਤ ਕੁਝ ਮਿਲਿਆ ਸੀ, ਇਸ ਸਕੂਲ ਦੇ ਧੰਨਵਾਦ।
ਆਰੀਆ ਸਕੂਲ ਯੂਨੀਅਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਜਿੰਦਾਬਾਦ!